ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਿਆ ਹੋਣਾ ਨਿਊਜ਼ ਵਿੱਚ ਕਾਫੀ ਜ਼ਿਆਦਾ ਹਾਈਲਾਈਟਡ ਸੀਗਾ ਇੱਕ ਜਿਹੜਾ ਕੰਦੋਲੇ ਪਿੰਡ ਵਾਲਾ ਇਨਸੀਡੈਂਟ ਸੀਗਾ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਦੇ ਨਾਲ ਜਿਹੜਾ ਹੈ ਸਰਪੰਚ ਜਿਹੜਾ ਕੰਦੋਲੇ ਪਿੰਡ ਦਾ ਸੀਗਾ, ਉਹਨੇ ਰੇਪ ਕੀਤਾ ਸੀ, ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ 16 ਫਰਵਰੀ ਨੂੰ ਇੱਕ ਪਰਚਾ ਦਰਜ ਕੀਤਾ ਗਿਆ ਸੀਗਾ 64 61 ਜਿਹੜੀ ਆਪਣੀ ਭਾਰਤੀ ਨਿਆਂ ਸੰਹਿਤਾ ਔਰ ਪੌਕਸੋ ਐਕਟ ਤੇ SC/ST act ਦੇ ਤਹਿਤ, ਜਿਹਦੇ 'ਚ ਇੱਕ ਦੋ ਦੋਸ਼ੀ ਸੀਗੇ, ਸਰਪੰਚ ਹਰਵਿੰਦਰ ਸਿੰਘ ਤੇ ਦੂਜਾ ਸੀਗਾ ਮਨਦੀਪ ਸਿੰਘ, ਜਿਹੜਾ ਇਹਦੇ ਨਾਲ ਸੀਗਾ, ਜਿਹਨੇ ਇਹਨੂੰ ਕੁੜੀ ਨੂੰ ਲਿਜਾ ਕਰਕੇ ਉੱਥੇ ਹੋਟਲ ਵਿੱਚ ਛੱਡਿਆ ਸੀਗਾ। ਦੋਸ਼ੀ ਮਨਦੀਪ ਸਿੰਘ ਨੂੰ ਤਾਂ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਉਸੇ ਦਿਨ, ਬਟ ਜਿਹੜਾ ਸਰਪੰਚ ਹੈਗਾ ਹਰਵਿੰਦਰ ਸਿੰਘ, ਉਹ ਕਾਫੀ ਸਮੇਂ ਤੋਂ ਭਗੌੜਾ ਸੀਗਾ, ਜਿਹਦੇ ਰਿਗਾਰਡਿੰਗ ਸਾਡੀ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਰੇਡਾਂ ਕੀਤੀਆਂ ਜਾ ਰਹੀਆਂ ਸੀਗੀਆਂ, ਤਫਤੀਸ਼ ਕੀਤੀ ਜਾ ਰਹੀ ਸੀਗੀ ਔਰ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਫੜਨ ਵਾਸਤੇ ਕਾਫੀ ਥਾਵਾਂ ਤੇ ਆਪਾਂ ਰੇਡ ਕੀਤੀਆਂ। ਇੱਕ ਜਿਹੜਾ ਇਹਦਾ ਮੈਨੇਜਰ ਸੀਗਾ, ਉਸ ਮੈਨੇਜਰ ਨਛੱਤਰ ਸਿੰਘ ਨੂੰ ਜਿਹੜਾ ਹੈਗਾ ਪੁਲਿਸ ਨੇ ਗ੍ਰਿਫਤਾਰ ਕੀਤਾ, ਕਿਉਂਕਿ ਉਹਨੇ ਇਹਨੂੰ ਇੱਕ ਸਿਮ ਲੈ ਕਰਕੇ ਦਿੱਤਾ ਸੀਗਾ, ਅੱਗੇ ਠਹਿਰ ਕਰਵਾਈ ਸੀ, ਜਿਹਦੇ ਰਿਗਾਰਡਿੰਗ ਇੱਕ ਵੱਖਰਾ ਪਰਚਾ ਜਿਹੜਾ ਹੈ ਪੁਲਿਸ ਵੱਲੋਂ ਮੁਕੱਦਮਾ ਨੰਬਰ 23 1 ਮਾਰਚ ਨੂੰ ਦਰਜ ਕੀਤਾ ਗਿਆ ਸੀਗਾ 249 BNS ਦੇ ਤਹਿਤ ਔਰ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰੀ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਇਹਦੀ ਠਹਿਰ ਜਿਹੜੀ ਹੈਗੀ ਹੈ ਮੁੱਲਾਂਪੁਰ ਸਾਈਡ ਦਾਖੇ ਸੀਗੀ, ਉੱਥੇ ਜਾ ਕਰਕੇ ਪੁਲਿਸ ਨੇ ਰੇਡ ਕੀਤੀ ਤਾਂ ਉੱਥੋਂ ਜਿਹੜਾ ਹੈਗਾ ਪੁਲਿਸ ਨੂੰ ਚਕਮਾ ਦੇ ਕਰਕੇ ਫਰਾਰ ਹੋਣ ਵਿੱਚ ਕਾਮਯਾਬ ਹੋਇਆ। ਔਰ ਪੁਲਿਸ ਵੱਲੋਂ ਹੋਰ ਤਫਤੀਸ਼ ਵਿੱਚ ਜਿਹੜਾ ਹੈਗਾ ਜਿਹੜਾ ਉੱਥੋਂ ਦਾ ਇੱਕ ਐਕਸ ਸਰਪੰਚ ਸੀਗਾ ਅਮਨਦੀਪ ਸਿੰਘ ਅਮਨਾ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਵੀ ਜਿਹੜਾ ਠਹਿਰ ਦੇਣ ਵਿੱਚ ਜਿਹੜਾ ਰੋਲ ਸੀਗਾ, ਉਹਨੂੰ ਉਹਦੇ ਵਿੱਚ ਗ੍ਰਿਫਤਾਰੀ ਪਾਈ ਗਈ। ਔਰ ਜਦੋਂ ਉਹਦੀ ਪੁੱਛਗਿੱਛ ਫਰਦਰ ਕੀਤੀ ਆਪਾਂ ਤੇ ਸਾਨੂੰ ਪਤਾ ਲੱਗਾ ਕਿ ਇਹਦਾ ਇੱਕ ਕਜ਼ਨ ਹੈਗਾ ਜਿਹੜਾ ਕਿ ਆਈਸਲੈਂਡ ਦਾ ਸਿਟੀਜ਼ਨ ਹੈਗਾ, ਉਹ ਇਹਨੂੰ ਪਨਾਹ ਦੇਣ ਵਿੱਚ ਜਿਹੜਾ ਸੀਗਾ ਨਾਲ ਸੀਗਾ। ਉਹਦੀ ਆਪਾਂ LOC ਖੁਲਵਾਈ, ਜਿਹੜਾ ਕਿ ਮੁੰਬਈ ਏਅਰਪੋਰਟ ਤੇ ਡਿਟੇਨ ਕੀਤਾ ਗਿਆ। ਉਹ ਤੋਂ ਵੀ ਆਪਾਂ ਫਰਦਰ ਇਨਵੈਸਟੀਗੇਸ਼ਨ ਕੀਤੀ, ਪੁੱਛਗਿੱਛ ਕੀਤੀ। ਤਫਤੀਸ਼ ਦੌਰਾਨ ਜਿਹੜੀ ਇਹਦੀ ਵਾਈਫ ਹੈਗੀ ਹੈ ਮਨਪ੍ਰੀਤ ਕੌਰ, ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ। ਕਿਉਂਕਿ ਇਹਦਾ ਕੋਈ ਸਾਨੂੰ ਕਲੂ ਨਹੀਂ ਮਿਲ ਰਿਹਾ ਸੀਗਾ ਤੇ ਇਹਦੇ ਵਾਸਤੇ ਆਪਾਂ ਪ੍ਰੈਸ ਨੋਟ ਜਾਰੀ ਕਰਕੇ ਤੁਹਾਡੇ ਰਾਹੀਂ ਸਾਰੀ ਪਬਲਿਕ ਨੂੰ ਆਪਾਂ ਬੇਨਤੀ ਕੀਤੀ ਸੀਗੀ ਕਿ ਜੋ ਵੀ ਬੰਦਾ ਇਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦਊਗਾ, ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਅੱਜ ਸਾਡੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਜਿਹੜਾ ਪੁਲਿਸ ਵੱਲੋਂ ਪ੍ਰੈਸ਼ਰ ਮੇਨਟੇਨ ਕੀਤਾ ਗਿਆ ਸੀਗਾ, ਜਿੰਨੇ ਵੀ ਇਹਨਾਂ ਦੇ ਰਿਲੇਟਿਵਸ ਹੈਗੇ ਨੇ ਜਾਂ ਠਹਿਰਾਂ ਹੈਗੀਆਂ ਨੇ, ਉੱਥੇ ਰੇਡਸ ਕੀਤੀਆਂ ਜਾ ਰਹੀਆਂ ਸੀ ਲਗਾਤਾਰ। ਉਹਦੇ ਤਹਿਤ ਅੱਜ ਇਹ ਸਾਡੇ ਕੋਲ ਡੂਮਸ਼ੇੜੀ ਦੇ ਕੋਲ ਪੇਸ਼ ਹੋਇਆ ਹੈਗਾ ਔਰ ਇਹਦੀ ਗ੍ਰਿਫਤਾਰੀ ਜਿਹੜੀ ਕਿ ਪੁਲਿਸ ਨੇ ਪਾ ਲਈ ਹੈਗੀ। ਹੁਣ ਇਹਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਕੋਲ ਪੇਸ਼ ਕਰਾ ਕਰਕੇ ਆਪਾਂ ਇਹਦਾ ਰਿਮਾਂਡ ਲਵਾਂਗੇ ਤੇ ਪਤਾ ਕਰਾਂਗੇ ਕਿ ਤਫਤੀਸ਼ ਜਦੋਂ ਆਪਾਂ ਚੱਲ ਰਿਹਾ, ਪਰਚਾ ਹੋਣ ਤੋਂ ਬਾਅਦ ਇਹ ਕਿੱਥੇ ਕਿੱਥੇ ਠਹਿਰਿਆ, ਹੋਰ ਕਿਹਦੀ ਕਿਹਦੀ ਮਦਦ ਇਹਨੇ ਲਈ ਹੈ ਜਾਂ ਹੋਰ ਕਿਸੇ ਕ੍ਰਾਈਮ ਵਿੱਚ ਵੀ ਇਹਦਾ ਕੋਈ ਰੋਲ ਹੈ ਜਾਂ ਨਹੀਂ ਹੈ। ਸਾਰੀਆਂ ਗੱਲਾਂ ਆਪਾਂ ਇਹ ਤੋਂ ਪੁੱਛਗਿੱਛ ਕਰਕੇ ਕੱਢਾਂਗੇ।
ਸਰ, ਸਰੈਂਡਰ ਕੀਤਾ ਜਾਂ ਕਿਸੇ ਦੇ ਟਿਪ ਆਫ ਤੇ ਜਿਹੜਾ ਗ੍ਰਿਫਤਾਰ ਇਹਨਾਂ ਨੂੰ ਕੀਤਾ?
ਨਹੀਂ, ਇਹ ਸਰੈਂਡਰ ਕੀਤਾ ਹੈਗਾ ਨੇ। ਇਹ ਪੇਸ਼ ਹੋਇਆ ਸਾਡੀ ਪੁਲਿਸ ਕੋਲ। ਸਾਡਾ ਉੱਥੇ ਡੂਮਸ਼ੇੜੀ ਨਾਕਾ ਸੀਗਾ, ਜਿੱਥੇ ਆਪ ਆ ਕਰਕੇ ਇਹਦੇ ਰਿਲੇਟਿਵਸ ਨੇ ਇਹਨੂੰ ਲਿਆ ਕਰਕੇ ਪੇਸ਼ ਕੀਤਾ ਹੈਗਾ।
ਸਰ, ਕਿੰਨੀਆਂ ਟੀਮਾਂ ਲਗਾਈਆਂ ਸੀਗੀਆਂ ਤੇ ਕਿਸ ਤਰ੍ਹਾਂ ਦਾ?
ਬਿਲਕੁਲ, ਸਾਡੇ SHO ਸਾਹਿਬ ਦੀ ਪੰਜ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀਗੀਆਂ। ਇਸ ਤੋਂ ਇਲਾਵਾ CIA staff ਦੀਆਂ ਆਲਮੋਸਟ ਚਾਰ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀ, ਜਿਹਦੇ 'ਚ ਆਪਾਂ ਮੋਹਾਲੀ, ਮੁੱਲਾਪੁਰ, ਜਗਰਾਉਂ ਦੇ ਏਰੀਏ ਵਿੱਚ, ਆਪਣੇ ਏਰੀਏ ਵਿੱਚ, ਇੱਥੇ ਨੂਰਪੁਰ ਬੇਦੀ ਵੀ ਆਪਾਂ ਕੁਝ ਰੇਡਸ ਕੀਤੀਆਂ ਸੀਗੀਆਂ। ਲਗਾਤਾਰ ਇਵਨ ਆਪਾਂ ਆਊਟ ਆਫ ਸਟੇਟ ਵੀ ਜਾ ਕਰਕੇ ਆਏ ਹਾਂ ਔਰ ਜਦੋਂ ਸਾਨੂੰ ਪਤਾ ਲੱਗਾ ਕਿ ਇਹਦਾ ਭਰਾ ਜਿਹੜਾ ਕਜ਼ਨ ਹੈਗਾ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਮਿੰਟੋ ਮਿੰਟੀ ਆਪਾਂ ਐਲਓਸੀ ਖੁਲਵਾ ਕਰਕੇ ਉਹਨੂੰ ਰਾਤ ਨੂੰ ਡਿਟੇਨ ਕਰਵਾਇਆ ਔਰ ਸਾਡੀ ਪੁਲਿਸ ਜਿਹੜੀ ਹੈਗੀ ਉਹ ਫਲਾਈਟ ਰਾਹੀਂ ਜਾ ਕਰਕੇ ਇਹਨੂੰ ਉੱਥੋਂ ਲੈ ਕਰਕੇ ਆਈ ਹੈਗੀ ਹੈ ਤੇ ਕਾਫੀ ਤਗੜੀ ਮਿਹਨਤ ਕੀਤੀ ਸਾਡੇ ਪੁਲਿਸ ਟੀਮ ਨੇ ਔਰ ਇਹਦੇ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ।
ਸਰ, ਅੱਜ ਤੁਸੀਂ ਅਦਾਲਤ 'ਚ ਪੇਸ਼ ਕਰਤਾ ਜੀ?
ਨਹੀਂ, ਹੁਣ ਇਹ ਗ੍ਰਿਫਤਾਰੀ ਇਹਦੀ ਪਾਈ ਹੈਗੀ ਹੈ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿਉਂਕਿ ਕਾਫੀ ਜ਼ਿਆਦਾ ਰੋਸ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕਰਕੇ, ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲਗਾਤਾਰ ਮੁਸਤੈਦ ਹੈਗੀ ਹੈ ਔਰ ਜਿਹੜਾ ਵੀ ਕੋਈ ਅਗਰ ਮਾਸੂਮ ਹੈਗਾ, ਕੋਈ ਇਨੋਸੈਂਟ ਹੈਗਾ ਜਿਹਦੇ ਨਾਲ ਇਹੋ ਜਿਹਾ ਕੁਝ ਵਿਕਟਿਮ ਬਣ ਜਾਂਦਾ ਹੈਗਾ, ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਿਵਾਵਾਂਗੇ।
ਸਰ, ਇਸ ਤਹਿਕੀਕਾਤ ਕੋਈ ਮੁਸ਼ਕਲਾਂ ਪੇਸ਼ ਆਈਆਂ ਪੁਲਿਸ ਨੂੰ, ਜਿੱਦਾਂ ਕਿ ਕਿਸੇ ਨੇ ਰੁਕਾਵਟ ਪੇਸ਼ ਕੀਤੀ ਹੋਵੇ?
ਦੇਖੋ ਜੀ, ਰੁਕਾਵਟਾਂ ਇਹੀ ਹੈਗੀਆਂ ਨੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਲੱਗਿਆ ਕਿ ਕ੍ਰਿਮੀਨਲ ਹੈਗਾ ਹੈ ਤਾਂ ਉਹਨੂੰ ਕਿਸੇ ਵੀ ਤਰੀਕੇ ਦੀ ਠਹਿਰ ਨਹੀਂ ਦੇਣੀ ਚਾਹੀਦੀ ਹੈ। ਜਿਹੜੇ ਕਾਨੂੰਨ ਹੈਗੇ ਉਹ ਬੜੇ ਸਖਤ ਹੈਗੇ ਨੇ ਔਰ ਅਗਰ ਕੋਈ ਵੀ ਜਰਾ ਜਿਹੀ ਵੀ ਹੈਲਪ ਕਰਦਾ ਹੈ ਕਿਸੇ ਦੀ, ਕਿਸੇ ਨੇ ਸਿਮ ਕਾਰਡ ਪ੍ਰੋਵਾਈਡ ਕਰਾਇਆ ਹੈਗਾ, ਕਿਸੇ ਨੇ ਕਿਸੇ ਨੂੰ ਠਹਿਰ ਦਿਲਵਾਈ, ਕਿਸੇ ਨੇ ਭੱਜਣ ਵਿੱਚ ਮਦਦ ਕੀਤੀ, ਗੱਡੀ ਦਿੱਤੀ ਹੈਗੀ ਹੈ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਹਾਰਬਰਿੰਗ ਦਾ, ਜਿਹਨੂੰ ਪਨਾਹ ਦੇਣ ਦਾ ਪਰਚਾ ਕਹਿੰਦੇ ਆ, ਉਹ ਬਣਦਾ ਹੈਗਾ। ਔਰ ਇਹ ਛੋਟੀ ਜਿਹੀ ਗਲਤੀ ਜਿਹੜੀ ਕਿ ਕਿਸੇ ਨੂੰ ਉਹਦਾ ਸਿਟੀਜ਼ਨਸ਼ਿਪ ਖਤਮ ਕਰਾ ਸਕਦੀ ਹੈ, ਬਾਹਰ ਜਾਣ ਦਾ ਸੁਪਨਾ ਖਤਮ ਕਰ ਸਕਦੀ ਹੈ। ਹੁਣ ਇਹ ਆਈਸਲੈਂਡ ਦਾ ਬੰਦਾ ਜਿਹਦੀ ਗ੍ਰਿਫਤਾਰੀ ਪੈ ਗਈ ਹੈਗੀ ਹੈ, ਹੁਣ ਇਹ ਵਿਦਆਊਟ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਹੈ ਤਫਤੀਸ਼, ਉਦੋਂ ਤੱਕ ਇਹ ਬਾਹਰ ਨਹੀਂ ਜਾ ਸਕਦੇ ਜਦੋਂ ਤੱਕ ਟ੍ਰਾਇਲ ਖਤਮ ਨਹੀਂ ਹੁੰਦਾ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.